ਕਈ ਵਾਰੀ ਨਾ ਤੁਹਾਡੀ ਇਮਾਨਦਾਰੀ ਹੀ ਤੁਹਾਡਾ ਦੁਸ਼ਮਣ ਬਣ ਜਾਂਦੀ ਹੈ। ਤੁਹਾਨੂੰ ਦੁਸ਼ਮਣ ਬਣਾਉਣ ਦੀ ਲੋੜ ਨਹੀਂ ਪੈਂਦੀ ਜੀ। ਤੁਸੀਂ ਚੰਗੇ ਕਰਮ ਕਰਦੇ ਜਾਓ, ਤੁਹਾਡੇ ਚੰਗੇ ਕੰਮ ਹੀ ਤੁਹਾਡੇ, ਚੰਗੇ ਕੰਮਾਂ ਨੇ ਦੁਸ਼ਮਣ ਨਹੀਂ ਬਣਨਾ। ਜਿਨ੍ਹਾਂ ਨੂੰ ਚੰਗੇ ਕੰਮ ਹਜਮ ਨਹੀਂ ਹੁੰਦੇ, ਦੁਸ਼ਮਣ ਉਹਨਾਂ ਨੇ ਬਣਨਾ ਹੈ। ਤੁਸੀਂ ਤਾਂ ਕੁਝ ਵੀ ਨਹੀਂ ਕੀਤਾ, ਤੁਸੀਂ ਤੇ ਆਪਣੇ ਵੱਲੋਂ, ਪਰ ਇੱਕ ਚੇਤਾ ਰੱਖਿਓ, ਤੁਹਾਡੇ ਚੰਗੇ ਕੰਮਾਂ ਨੇ ਤੁਹਾਨੂੰ ਮਰਨ ਵੀ ਨਹੀਂ ਦੇਣਾ। ਤੁਸੀਂ ਚਲੇ ਜਾਣਾ ਵਾ, ਹੋ ਸਕਦਾ ਤੁਹਾਨੂੰ ਅਗਲੇ ਖਤਮ ਵੀ ਕਰ ਦੇਣ, ਪਰ ਤੁਹਾਡੇ ਚੰਗੇ ਕੰਮ ਰਹਿੰਦੀ ਦੁਨੀਆ ਤੱਕ ਤੁਹਾਨੂੰ ਜੁਗੋ ਜੁਗ ਅਟੱਲ ਬਣਾ ਜਾਣਗੇ। ਕਿਉਂ? ਕਿਉਂਕਿ ਚੰਗੇ ਕਰਮ ਦੁਨੀਆ ਤੋਂ ਹਮੇਸ਼ਾ ਹੀ ਕਦੀ ਨਹੀਂ ਜਾਂਦੇ। ਤਾਂ ਹੀ ਤਾਂ ਸਤਿਗੁਰ ਨੇ ਆਖਿਆ ਸੀ, ਕਰਮੀ ਆਪੋ ਆਪਣੀ, ਕੇ ਨੇੜਾ ਕੇ ਦੂਰ। ਆਪਣੇ ਕੰਮਾਂ ਕਰਕੇ ਕੋਈ ਨੇੜੇ ਹੈ ਤੇ ਆਪਣੇ ਕੰਮਾਂ ਕਰਕੇ ਕੋਈ, ਯਾਦ ਲੋਕ ਚੰਗੇ ਨੂੰ ਵੀ ਕਰਦੇ ਤੇ ਯਾਦ ਲੋਕ, ਬਸ ਫਰਕ ਇਹ ਹੈ, ਮੈਂ ਇਹਨਾਂ ਦੋਵਾਂ ਚੋਂ ਆਪਣਾ ਨਾਮ ਕਿੰਨਾਂ ਚ ਲਿਖਾਉਣਾ ਹੈ, ਇਹ ਮੇਰੀ ਮਰਜ਼ੀ। ਹੁਣ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਕਲਗੀਧਰ ਪਾਤਸ਼ਾਹ ਤੱਕ, ਕਲਗੀਧਰ ਪਾਤਸ਼ਾਹ ਤੋਂ ਲੈ ਕੇ ਬਾਅਦ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਦਾ ਸਮਾਂ ਆਇਆ, ਮਿਸਲਾਂ ਦਾ ਸਮਾਂ ਆਇਆ, ਸ਼ੇਰੇ ਪੰਜਾਬ ਦਾ ਸਮਾਂ ਆਇਆ। ਸਿੱਖ ਰਾਜ ਜਦੋਂ ਖਤਮ ਹੁੰਦਾ ਹੈ 1849 ਵਿੱਚ, ਆਖਰੀ ਜੰਗ ਸਭਰਾ ਪਿੰਡ ਜਿਹੜੀ ਲੜੀ ਜਾਂਦੀ, ਜਿਹਦੇ ਵਿੱਚ ਸਰਦਾਰ ਸ਼ਾਮ ਸਿੰਘ ਜੀ ਅਟਾਰੀ ਵਾਲੇ ਸ਼ਾਮਲ ਹੋਏ ਸਨ। 39 ਵਿੱਚ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਚੜ੍ਹਾਈ ਕਰ ਗਏ 10 ਸਾਲ ਪਹਿਲਾਂ, ਤੇ ਅਖੀਰਲੀ ਜੰਗ ਜਿਹੜੀ ਸਭਰਾ ਪਿੰਡ ਲੜੀ ਗਈ ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਵੱਲੋਂ। ਉਸ ਜੰਗ ਵਿੱਚ ਜਿਹੜੀ ਸਭ ਤੋਂ, ਤੁਹਾਡੇ ਵਿੱਚ ਜਿਨ੍ਹਾਂ ਨੇ ਸਿੱਖ ਰਾਜ ਕਿਵੇਂ ਬਣਿਆ ਤੇ ਸਿੱਖ ਰਾਜ ਕਿਵੇਂ ਗਿਆ ਪੁਸਤਕ ਪੜ੍ਹੀ ਹੋਵੇ, ਪਤਾ ਹੋਏਗਾ ਕਿ ਜਦੋਂ ਮਹਾਰਾਣੀ ਜਿੰਦ ਕੌਰ ਨੇ ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਨੂੰ ਚਿੱਠੀ ਲਿਖੀ ਸੀ, ਤੇ ਸਰਦਾਰ ਸ਼ਾਮ ਸਿੰਘ ਅਟਾਰੀ ਵਾਲਾ ਆਪਣੇ ਘਰ ਸੀ। ਜਦੋਂ ਉਹਨੇ ਸ੍ਰੀ ਕਿਰਪਾਨ ਨੂੰ ਮਿਆਨ ਚੋਂ ਕੱਢਿਆ ਤੇ ਮਿਆਨ ਨੂੰ ਉਹਨੇ ਕਿੱਲੀ ਨਾਲ ਟੰਗ ਦਿੱਤਾ, ਤੇ ਤਵਾਰੀਖ ਦੇ ਪੰਨੇ ਲਿਖਦੇ ਨੇ ਵੀ ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਦੀ ਪਤਨੀ ਪੁੱਛਦੀ ਹੈ, "ਸਰਦਾਰ ਸਾਹਿਬ, ਇਹ ਮਿਆਨ ਘਰ ਕਿਉਂ ਛੱਡ ਚੱਲੇ ਹੋ?" ਤੇ ਸਰਦਾਰ ਸਾਹਿਬ ਦਾ ਜਵਾਬ ਸੀ ਵੀ ਜੇ ਤੇ ਜੰਗ ਜਿੱਤ ਕੇ ਆ ਗਿਆ ਤੇ ਇਸ ਮਿਆਨ ਵਿੱਚ ਕਿਰਪਾਨ ਪੈ ਜਾਏਗੀ, ਜੇ ਉੱਥੇ ਮੈਂ ਸ਼ਹਾਦਤ ਦਾ ਜਾਮ ਪੀ ਗਿਆ ਤੇ ਪੀੜ੍ਹੀਆਂ ਪੁੱਛਿਆ ਕਰਨਗੀਆਂ, ਇਹ ਮਿਆਨ ਖਾਲੀ ਕਿਉਂ ਆ? ਤੇ ਅਗਲੀ ਪੀੜ੍ਹੀ ਨੂੰ ਦੱਸਿਆ ਕਰੋ ਵੀ ਤੁਹਾਡਾ ਵੱਡ ਵਡੇਰਾ ਤੁਹਾਨੂੰ ਗੁਲਾਮੀ ਦੀਆਂ ਜੰਜੀਰਾਂ ਚੋਂ ਕੱਢਣ ਲਈ, ਮਾਨਸਿਕ ਤੌਰ ਤੇ ਤੁਹਾਨੂੰ ਆਜ਼ਾਦੀ ਦਿਵਾਉਣ ਲਈ, ਤੁਹਾਡੇ ਹੱਕਾਂ ਲਈ ਸ਼ਹਾਦਤ ਦਾ ਜਾਮ ਪੀ ਗਿਆ। ਪਰ ਕੌਣ ਜਾਣਦਾ ਸੀ ਕਿ ਆਉਣ ਵਾਲੀ ਪੀੜ੍ਹੀ ਨੂੰ ਅਗਲੇ ਨੇ ਚੁਟਕੀਆਂ ਮਾਰਨ ਲਾ ਦੇਣਾ ਹੈ। ਇਹ ਤੇ ਗਾਇਕਾਂ ਨੂੰ ਹਜ਼ਾਰਾਂ ਲੱਖਾਂ ਰੁਪਈਆ ਆਪਣੇ ਧੀਆਂ ਪੁੱਤਾਂ ਦੇ ਵਿਆਹਾਂ ਤੇ ਖਰਚਾ ਕਰਨਗੇ। ਇਹ ਤਾਂ ਭੁੱਲ ਜਾਣਗੇ ਸਾਡੇ ਨਾਲ ਵਾਪਰਿਆ ਕੀ। ਸਰਦਾਰ ਸ਼ਾਮ ਸਿੰਘ ਅਟਾਰੀ ਵਾਲਾ ਤੇ ਬੜਾ ਵੱਡਾ ਸੁਪਨਾ ਲੈ ਗਿਆ, ਸਾਨੂੰ ਤੇ 84 ਭੁੱਲ ਗਈ ਜਿਹੜੀ ਕੱਲ੍ਹ ਵਾਪਰੀ। ਜਿਸ ਵਕਤ ਵਾਪਰੀ ਉਹਦੇ ਅਜੇ ਵਿਅਕਤੀ ਜਿਉਂਦੇ ਹੋਣ ਤੇ ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਦਾ ਜੰਗ ਤੇ ਅੱਜ ਤੋਂ ਕਿੰਨੇ ਸੌ ਸਾਲ ਪੁਰਾਣੀ ਹੈ, ਅਸੀਂ ਭੁੱਲ ਗਏ।
ਅਸੀਂ ਤੇ ਭੁਲਾ ਦਿੱਤਾ, ਸਾਰਾ ਕੁਝ ਹੀ ਖਤਮ ਹੋ ਗਿਆ ਸਾਨੂੰ। ਅਸੀਂ ਤੇ ਇੰਨਾ ਭੁਲਾਤਾ, ਸਾਨੂੰ ਇਹ ਵੀ ਨਹੀਂ ਪਤਾ ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ ਉਹ ਕਰੈਕਟਰ ਵਾਲੇ ਕਿੱਡੇ ਉੱਚੇ ਸਨ ਤੇ ਜਿਹੜੇ ਉਹਨਾਂ ਦੇ ਨਾਂ ਤੇ ਰੋਟੀਆਂ ਸੇਕ ਰਹੇ ਨੇ ਉਹ ਕਿੱਡੇ ਘਟੀਆ ਕਿਰਦਾਰ ਦੇ ਮਾਲਕ ਨੇ। ਅਸੀਂ ਤੇ ਇਹ ਵੀ ਨਿਰਣਾ ਨਾ ਕਰ ਸਕੇ। ਅਸੀਂ ਤੇ ਇਹ ਵੀ ਨਾ ਕਰ ਸਕੇ ਕਿ ਜਿਹੜੇ ਉਸ ਵਕਤ ਮਰਦ ਸੂਰਮੇ ਹਿੱਕਾਂ ਡਾਹ ਕੇ ਸਮੇਂ ਦੀਆਂ ਸਰਕਾਰਾਂ ਨੂੰ ਵੰਗਾਰਦੇ ਰਹੇ ਤੇ ਅੱਜ ਉਹਨਾਂ ਦਾ ਨਾਂ ਲੈ ਕੇ ਅੱਜ ਉਹਨਾਂ ਦੀਆਂ ਗੱਡੀਆਂ ਵਿੱਚ ਬੈਠੇ ਨੇ, ਟਿਕਟਾਂ ਲੈ ਰਹੇ ਨੇ। ਕੋਈ ਕਾਂਗਰਸ ਦੀ ਗੱਡੀ 'ਚ ਬੈਠਾ ਹੈ, ਕੋਈ ਅਕਾਲੀਆਂ ਦੀ ਗੱਡੀ 'ਚ ਬੈਠਾ ਹੈ, ਕੋਈ ਬੀਜੇਪੀ ਦੀ ਗੱਡੀ 'ਚ ਬੈਠਾ ਤੇ ਕੋਈ ਝਾੜੂ ਵਾਲਿਆਂ ਦੀ ਗੱਡੀ 'ਚ ਬੈਠਾ। ਮੈਂ ਨਾਂ ਚਾਹੁੰਦਾ ਤਾਂ ਲੈਤਾ, ਜਿਹਦਾ ਮੈਂ ਛੱਡ ਗਿਆ ਤੁਸੀਂ ਵੀ ਮੈਨੂੰ ਉਸੇ ਖਾਤੇ 'ਚ ਪਾ ਦੇਣਾ ਹੈ, ਕਿਉਂਕਿ ਅੱਜ ਇੱਕ ਇਹ ਵੀ ਬੜੀ ਸਮੱਸਿਆ ਹੈ ਨਾ, ਹਮੇਸ਼ਾ ਹੀ ਅੱਜ ਪ੍ਰੋਬਲਮ ਹੈ। ਮੈਂ ਤੇ ਸਟੇਜ ਤੇ ਕਹਿਣਾ ਹੁੰਦਾ, ਜਿਹੜਾ ਪ੍ਰਚਾਰਕ ਕਹੇਗਾ ਗੁਰਬਾਣੀ ਖੁਦ ਪੜ੍ਹੋ, ਬਾਣੀ ਆਪ ਵਿਚਾਰੋ, ਅਕਾਲ ਤਖਤ ਵੱਲੋਂ ਪ੍ਰਵਾਨ ਸਿੱਖ ਰਹਿਤ ਮਰਿਆਦਾ ਦੇ ਝੰਡੇ ਹੇਠ ਆ ਜਾਓ, ਉਹਨੂੰ ਕੀ ਕਹਿੰਦੇ ਨੇ? ਇਹ ਸਰਕਾਰੀ ਹੈ। ਤੇ ਜਿਨ੍ਹਾਂ ਦੀਆਂ ਮੀਟਿੰਗਾਂ ਸਰਕਾਰਾਂ ਨਾਲ ਹੁੰਦੀਆਂ ਨੇ, ਜਿਹੜੇ ਆਰਐਸਐਸ ਦੀਆਂ ਜਾ ਕੇ ਚੌਂਕੀਆਂ ਭਰਦੇ ਨੇ, ਉਹ ਬੀਬੇ ਪੁੱਤ ਨੇ। ਜਿਹੜੇ ਲੋਕਾਂ ਨੂੰ ਧਾਗੇ ਦਿੰਦੇ ਨੇ, ਜਿਹੜੇ ਤਵੀਤ ਦਿੰਦੇ ਨੇ, ਜਿਨ੍ਹਾਂ ਨੂੰ ਗੱਡੀਆਂ 'ਚ ਬਿਠਾਉਣ ਲੱਗਿਆਂ ਪਹਿਲਾਂ ਚਿੱਟੀਆਂ ਚਾਦਰਾਂ ਉਹਨਾਂ ਦੀਆਂ ਗੱਡੀਆਂ ਦੇ ਵਿੱਚ ਵਿਛਾਈਆਂ ਜਾਂਦੀਆਂ ਨੇ, ਪੈਰਾਂ ਥੱਲੇ ਚਿੱਟੇ ਤੌਲੀਏ ਰੱਖੇ ਜਾਂਦੇ ਨੇ, ਤੌਲੀਆ ਚੁੱਕਣ ਵਾਲਾ ਹੋਰ, ਗੜਵਾ ਚੁੱਕਣ ਵਾਲਾ ਹੋਰ, ਉਹ ਪੰਥ ਦੇ ਸਿਰ ਦੇ ਉੱਪਰ ਬੈਠੇ ਹੋਏ ਨੇ। ਮੈਂ ਤੇ ਬਹੁਤ ਵਾਰੀ ਬੋਲਿਆ, ਮੈਨੂੰ ਪਤਾ ਮੇਰਾ ਵਿਰੋਧ ਇਸੇ ਗੱਲਾਂ ਤੋਂ ਹੁੰਦਾ, ਕਿਉਂਕਿ ਮੇਰੇ ਕੋਲੋਂ ਮਿੱਠੀਆਂ ਜਿਹੜੀਆਂ, ਅੱਜ ਮਿੱਠਾ ਵੀ ਮਾੜਾ ਹੁੰਦਾ ਜੀ, ਮਿੱਠਾ ਸੋ ਜੋ ਭਾਵਦਾ ਬਾਣੀ 'ਚ ਲਿਖਿਆ, ਮਿੱਠਾ ਵੀ ਓਨਾ ਕੁ ਫਿੱਟ ਬਹਿੰਦਾ ਜਿੰਨਾ ਕਿ ਤੁਹਾਡੀ ਬਾਡੀ ਨੂੰ ਫਿੱਟ ਬਹਿੰਦਾ ਹੋਵੇ। ਹੁਣ ਕਈ ਵਾਰੀ ਆਪਾਂ ਕਹਿੰਦੇ ਅੰਬ ਕਿੰਨੇ ਕੁ ਮਿੱਠੇ ਆ, ਸ਼ੂਗਰ ਵਾਲੇ ਬੰਦੇ ਨੇ ਕਦੀ ਜਾ ਕੇ ਪੁੱਛੇ ਮਾਰਕੀਟ 'ਚ ਅੰਬ ਕਿੰਨੇ ਕੁ ਮਿੱਠੇ? ਉਹ ਨਹੀਂ ਪੁੱਛਦਾ, ਉਹਨੂੰ ਕਹਿੰਦਾ ਬਈ ਵੀ ਮੈਨੂੰ ਫਿੱਟ ਨਹੀਂ ਪੈਂਦਾ ਭਾਈ, ਇਸ ਕਰਕੇ ਮੈਂ ਮਿੱਠਾ ਛੱਡ ਦਿੱਤਾ। ਮਿੱਠਾ ਸੋ ਜੋ ਭਾਵਦਾ, ਸੱਜਣ ਸੋ ਜੋ ਰਾਸ। ਸੱਜਣ ਉਹ ਸੱਜਣ ਤੁਹਾਡੇ ਭਾਵੇਂ 50 ਹੋਣ ਹਾਂ, ਪਰ ਉਹਨਾਂ 50 ਚੋਂ ਜਿਹੜਾ ਤੁਹਾਡੇ ਕੰਮ ਆ ਜਾਏ ਨਾ, ਸੱਜਣ ਉਹ ਹੁੰਦਾ ਜਿਹੜਾ ਲੋੜ ਪੈਣ ਤੇ ਫੋਨ ਹੀ ਨਾ ਚੱਕੇ, ਮੁਸੀਬਤ ਪੈਣ ਤੇ ਤੁਹਾਨੂੰ ਦਰਵਾਜ਼ਾ ਹੀ ਬੰਦ ਕਰ ਲਵੇ। ਬੰਦਾ ਕਹਿੰਦਾ ਮਾਣ ਬੜਾ ਕੀਤਾ ਸੀ, ਪਰ ਲੋੜ ਪੈਣ ਤੇ ਬੋਲੋ ਜੀ ਕੰਮ। ਅਸਲੀ ਪਤਾ, ਅਸਲੀ ਪਰਖ ਹੁੰਦੀ ਮੁਸੀਬਤ ਵੇਲੇ। ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਬਾਬਾ ਕੁੰਮਾ ਜੀ ਨੂੰ ਅੱਜ ਵੀ ਸਜਦਾ ਕੀਤਾ ਜਾਂਦਾ ਹੈ। ਕਿਉਂ? ਕਿਉਂਕਿ ਜੋ ਗਰੀਬ ਦੇ ਕੋਲ ਹੈਗਾ ਸੀ ਉਹਨੇ ਖੋਲ੍ਹ ਦਿੱਤਾ। ਬਾਬੇ ਕੁੰਮੇ ਮਾਸ਼ਕੀ ਦੀ ਛੰਨ ਵਿੱਚ ਰਾਤ ਗੁਜ਼ਾਰੀ ਜੀ ਸਾਹਿਬਜ਼ਾਦਿਆਂ ਨੇ। ਜੇ ਮੈਂ ਅੱਜ ਕਿਸੇ ਲੰਗਰ ਖਾਣੋਂ, ਕਿਸੇ ਪ੍ਰਸ਼ਾਦੇ ਖਾਣੋਂ ਗੁਰਦੁਆਰੇ ਆਣ ਕੇ ਗੁੱਸੇ ਹੋ ਕੇ ਜਾ ਰਿਹਾ, ਤੇ ਕਿੱਥੇ ਕਲਗੀਧਰ ਪਾਤਸ਼ਾਹ ਦੇ ਸਾਹਿਬਜ਼ਾਦੇ ਛੰਨਾਂ ਵਿੱਚ ਰਾਤਾਂ ਗੁਜ਼ਾਰਨ ਜਾ ਕੇ, ਛੰਨਾਂ 'ਚ, ਛੰਨ ਦੇ ਬਾਹਰ ਖਲੋਤੇ। ਆਪਣੇ ਬੱਚੇ ਨੂੰ ਇੱਕ ਵਾਰ ਨਾ ਇਹ ਪੂਰਾ ਇਤਿਹਾਸ ਇਹਦਾ ਬਿਠਾ ਕੇ ਦੱਸ ਕੇ ਵੇਖੋ, ਮੈਂ ਵਿਸ਼ਵਾਸ ਨਾਲ ਕਹਿਣਾ ਬੱਚਾ ਕਹੇਗਾ ਇੰਨਾ ਕਮਾਲ ਦਾ ਸਾਡਾ ਇਤਿਹਾਸ।
ਕਿਸੇ ਮੁਸਲਮਾਨ ਦੇ ਕੋਲ ਹਸਨ ਤੇ ਹੁਸੈਨ ਦੀ ਗੱਲ ਕਰ ਦੋ ਨਾ, ਉਹ ਪਰਲ ਪਰਲ ਰੋਣ ਲੱਗ ਪੈਂਦਾ ਹੈ। ਸਿੱਖ ਇੰਨਾ ਪੱਥਰ ਬਣ ਚੁੱਕਾ ਹੈ ਨਾ ਅੱਜ ਦੇ ਸਮੇਂ 'ਚ। ਸਾਹਿਬਜ਼ਾਦਿਆਂ ਦੀ ਗੱਲ ਕਰੋ, ਮੈਨੂੰ ਅੱਜ ਵੀ ਯਾਦ ਹੈ, ਮੈਂ ਇੱਕ ਸਮਾਗਮ ਤੇ ਗਿਆ, ਬੱਚੇ ਦਾ ਆਨੰਦ ਕਾਰਜ ਸੀ। ਇਹ ਗੱਲ 2006 ਦੀ ਹੈ। ਮੈਂ ਆਨੰਦ ਕਾਰਜ ਤੇ ਸਾਹਿਬਜ਼ਾਦਿਆਂ ਦੀ ਗੱਲ ਕਰਤੀ ਕਿ ਅੱਜ ਉਹਨਾਂ ਦੀ ਬਦੌਲਤ ਆਪਾਂ ਇੱਥੇ ਬੈਠੇ ਹਾਂ। ਤੇ ਮੇਰੇ ਪਿੱਛੋਂ ਆਵਾਜ਼ ਆਈ, ਸਾਡੇ ਘਰ ਖੁਸ਼ੀ ਦਾ ਸਮਾਂ ਜੀ, ਸਗਨਾਂ ਦਾ ਟਾਈਮ ਹੈ, ਮਰਨ ਦੀਆਂ ਗੱਲਾਂ ਇੱਥੇ। ਉੱਚੀ ਬੋਲੋ ਜੀ। ਮੇਰੇ ਕੋਲ ਰਿਹਾ ਨਹੀਂ ਗਿਆ। ਮੈਂ ਕਿਹਾ, ਜੇ ਉਹ ਕੁਰਬਾਨੀਆਂ ਨਾ ਨਾ ਕਰਦੇ, ਅੱਜ ਤੁਹਾਡਿਆਂ ਬੱਚਿਆਂ ਦੀਆਂ ਬਰਾਤਾਂ ਨਾ ਚੜ੍ਹਦੀਆਂ ਤੇ ਨਾ ਤੁਹਾਡੇ ਘਰ ਧੀਆਂ ਦੀਆਂ ਬਰਾਤਾਂ ਆਉਂਦੀਆਂ। ना कहूँ अब की, ना कहूँ तब की, अगर ना होते गुरु गोबिंद सिंह तो सुन्नत होती सब की। ਇਹਦਾ ਮਹਾਰਾਜ ਕਲਗੀਧਰ ਪਾਤਸ਼ਾਹ ਜਿਨ੍ਹਾਂ ਦੇ ਲਖਤੇ ਜਿਗਰ ਕੁਰਬਾਨ ਕੀਤੇ, ਹਿੱਕਾਂ ਡਾਹ ਕੇ ਖਲੋ ਗਏ, ਹਿੱਕਾਂ ਡਾਹ ਕੇ। ਭਾਰਤ ਦੇਸ਼ ਵਿੱਚ ਜਿਹੜੇ ਤੁਹਾਨੂੰ ਅੱਜ ਮੁਸਲਮਾਨ ਦਿਖਾਈ ਦਿੰਦੇ ਆ ਨਾ, ਇੱਕ ਕਵੀ ਨੇ ਬੜਾ ਪਿਆਰਾ ਲਿਖਿਆ, ਕਹਿੰਦਾ, "आज जो लो देखत हो हिंद में जो मुसलमान", ਜਿਹੜੇ ਭਾਰਤ ਵਿੱਚ ਜਿਹੜੇ ਤੁਹਾਨੂੰ ਅੱਜ ਮੁਸਲਮਾਨ ਦਿਖਾਈ ਦਿੰਦੇ ਆ ਨਾ, ਉਹ ਕਹਿੰਦੇ ਸਾਰੇ ਇਹ ਕੋਈ ਅਰਬ ਈਰਾਨ ਦੇ ਇਲਾਕੇ ਚੋਂ ਨਹੀਂ ਆਏ। ਨਾ, ਨਾ, ਨਾ। "आज जो लो देखत हो हिंद में जो मुसलमान, इनमें बताओ कौन अरबस्तान के। खत्री ब्राह्मण व बाणिए के पूत बहुते, ਜੱਟ ਜ਼ਿਮੀਂਦਾਰ ਔਰ ਕੌਮ ਤਰਖਾਣ ਕੇ।" ਜਦੋਂ ਬਾਹਰੋਂ ਮਾਰ ਪੈਂਦੀ ਸੀ ਨਾ, ਡਰਦੇ ਮਾਰੇ ਵਿਚਾਰੇ ਇਸਲਾਮ ਕਬੂਲ। ਉੱਚੀ ਬੋਲੋ ਪਿਆਰਿਓ। ਤੁਸੀਂ ਕਦੀ ਵੀ, ਜਿਹੜੇ ਅੱਜ ਵੀ ਸਾਡੇ ਪੰਜਾਬ 'ਚ ਕੁਝ ਮੁਸਲਮਾਨ ਆ, ਉਹਨਾਂ ਦੀਆਂ ਗੋਤਾਂ ਪੰਜਾਬੀਆਂ ਨਾਲ ਰਲਦੀਆਂ ਨੇ। ਕਿਉਂ? ਕਿਉਂਕਿ ਉਹਨਾਂ ਦੀਆਂ ਦੋ ਤਿੰਨ ਪੀੜ੍ਹੀਆਂ ਪਿੱਛੇ ਪੰਜਾਬੀ ਸਨ। ਉਹ ਕੋਈ ਅਰਬ ਈਰਾਨ ਦੇ ਇਲਾਕੇ ਚੋਂ ਨਹੀਂ ਆਏ, ਉਹ ਵੀ ਆਪ ਵੀ ਸਵੀਕਾਰ ਕਰਦੇ ਆ। "आज जो लो देखत हो हिंद में जो मुसलमान, इनमें बताओ कौन अरबस्तान के। खत्री ब्राह्मण व बाणिए के पूत बहुते, ਜੱਟ ਜ਼ਿਮੀਂਦਾਰ ਔਰ ਕੌਮ ਤਰਖਾਣ ਕੇ। ਕਹਿੰਦੇ ਮੱਕੇ ਓ ਮਦੀਨੇ ਕੇ ਨਾ ਜੇ ਵਸਨੀਕ ਹੁਏ, ਇਹ ਕੋਈ ਮੱਕੇ ਮਦੀਨੇ ਦੇ ਵਸਨੀਕ ਥੋੜ੍ਹਾ ਸੀ। ਰਾਫਜ਼ੀ ਦੁਨਾਨੀ ਨਾ ਰਹੇ ਈਰਾਨ ਕੇ, ਇਸੀ ਤੌਰ ਹਿੰਦ ਸਭ ਹੋਵਤੀ ਮੁਸਲਮਾਨ। ਕਹਿੰਦੇ ਤੇ ਇਸੇ ਤਰ੍ਹਾਂ ਸਾਰਾ ਭਾਰਤ ਇਸਲਾਮ ਦੇ ਝੰਡੇ ਹੇਠ ਆ ਜਾਣਾ ਸੀ। ਇਸੀ ਤੌਰ ਹਿੰਦ ਸਭ ਹੋਵਤੀ ਮੁਸਲਮਾਨ, ਜੋ ਨਾ ਤੀਰ ਛੂਟਤੇ ਗੋਬਿੰਦ ਸਿੰਘ ਜਵਾਨ ਕੇ। ਏਦਾਂ ਕਲਗੀਧਰ ਪਾਤਸ਼ਾਹ ਹਿੱਕ ਡਾਹ ਕੇ ਅੱਗੇ ਖਲੋ ਗਏ। ਬਾਬਾ ਕੁੰਮਾ ਮਾਸ਼ਕੀ, ਕਰਮ ਚੰਦ ਸੀ ਉਹਦਾ ਨਾਂ, ਹਿੰਦੂ ਸੀ ਪਹਿਲਾਂ। ਬਾਬਾ ਕੁੰਮਾ ਮਾਸ਼ਕੀ ਮੁਸਲਮਾਨ ਨਹੀਂ ਸੀ, ਕਰਮ ਚੰਦ ਹਿੰਦੂ ਸੀ। ਜਦੋਂ ਬਾਹਰੋਂ ਆਏ ਹਮਲਾਵਰਾਂ ਹਮਲਾ ਕੀਤਾ, ਡਰਦਿਆਂ ਇਸਲਾਮ ਕਬੂਲ ਕਰਨਾ ਪਿਆ। ਪਰ ਜਿੱਦਣ ਸਾਹਿਬਜ਼ਾਦਿਆਂ ਨੂੰ ਪ੍ਰਸ਼ਾਦਾ ਛਕਾਇਆ ਨਾ ਮਾਤਾ ਲਕਸ਼ਮੀ ਦੇ ਘਰੋਂ ਲਿਆ ਕੇ ਬਾਬਾ ਕੁੰਮਾ ਜੀ ਨੇ, ਤੇ ਬੰਦਾ ਸਿੰਘ ਬਹਾਦਰ ਨੇ 4 ਮਈ 1704 ਨੂੰ ਸਰਹੰਦ ਦੀ ਧਰਤੀ ਤੇ ਖਾਲਸਾ ਨਿਸ਼ਾਨ ਝੁਲਾਇਆ ਤੇ ਲਿਸਟਾਂ ਮੰਗਾਈਆਂ ਉਹਨਾਂ ਨੇ ਕਿ ਜਿਹੜੇ ਜਿਹੜੇ ਵਿਅਕਤੀ ਨੇ ਸਾਹਿਬਜ਼ਾਦਿਆਂ ਨੂੰ ਤਸੀਹੇ ਦੇਣ ਵਿੱਚ ਸਰਕਾਰਾਂ ਦੀ ਮਦਦ ਕੀਤੀ ਹੈ, ਮੈਨੂੰ ਉਹਨਾਂ ਦੀਆਂ ਲਿਸਟਾਂ ਲਿਆ ਕੇ ਦਿਓ, ਤੇ ਜਿਨ੍ਹਾਂ ਨੇ ਸਾਹਿਬਜ਼ਾਦਿਆਂ ਦੀ ਮਦਦ ਕੀਤੀ, ਮੈਨੂੰ ਉਹਨਾਂ ਦੀਆਂ ਵੀ ਲਿਸਟਾਂ ਲਿਆ ਕੇ ਦਿਓ। ਗਦਾਰੀਆਂ ਕਰਨ ਵਾਲਿਆਂ ਵਿੱਚ ਸੁੱਚੇ ਨੰਦ ਖੱਤਰੀ ਦਾ ਨਾਂ ਆਇਆ, ਗੰਗੂ ਬ੍ਰਾਹਮਣ ਦਾ ਨਾਂ ਆਇਆ, ਜਾਨੀ ਖਾਂ ਮਾਨੀ ਖਾਂ ਮੋਰਿੰਡੇ ਦੇ ਥਾਣੇਦਾਰ ਦਾ ਨਾਂ ਆਇਆ। ਮੈਂ ਕਦੀ ਕਦੀ ਸੋਚਦਾ, ਆਪਾਂ ਨੂੰ ਕੋਈ ਇੱਕ ਰਾਤ ਦੋ ਰਾਤ ਹਵਾਲਾਤ ਵਿੱਚ ਲੈ ਜਾਏ ਤਾਂ ਹਵਾਲਾਤ ਤੇ ਹਵਾਲਾਤ ਹੀ ਰਹਿਣੀ ਹੈ ਨਾ। ਜਿਸ ਹਵਾਲਾਤ ਵਿੱਚ ਸਾਹਿਬਜ਼ਾਦੇ ਮੋਰਿੰਡੇ ਇੱਕ ਰਾਤ ਰਹੇ ਨਾ, ਅੱਜ ਉਹ ਗੁਰਦੁਆਰਾ ਕੋਤਵਾਲੀ ਸਾਹਿਬ ਬਣ ਗਿਆ। ਉੱਥੇ ਗੁਰਦੁਆਰਾ ਕੋਤਵਾਲੀ ਸਾਹਿਬ ਹੈ। ਪਿੱਛੇ ਜਿਹੇ ਸਾਨੂੰ ਜਾਣ ਦਾ ਮੌਕਾ ਮਿਲਿਆ, ਕਦੀ ਨਾ ਕਦੀ ਮਨ ਇਦਾਂ, ਅਸੀਂ ਲੋਕ ਤਾਂ, ਮਾਫ ਕਰਨਾ, ਮੈਂ ਤਾਂ ਸਿੱਧੀ, ਇੱਥੇ ਟੁੱਕੜਾਂ ਦੇ ਪੁਜਾਰੀ ਬਣ ਗਏ ਜੀ ਸਾਡਾ ਸਮਾਜ ਤੇ ਅੱਜ ਚੌਧਰਾਂ ਦੇ ਮਾਰੇ ਲਲਕਲੀਆਂ ਕੱਢਦੇ ਫਿਰਦੇ ਆ। ਤੇ ਯਾਦ ਰੱਖਣਾ, ਜਿਉਂਦੇ ਉਹਨਾਂ ਰਹਿਣਾ ਜਿਹੜੇ ਅਸੂਲਾਂ ਤੇ ਜ਼ਿੰਦਗੀ ਜਿਉਂਦੇ ਨੇ।